ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Dallewal ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਚੁੱਕੀ ਹੈ। Dallewal ਨੇ ਚਰਨਜੀਤ ਸਿੰਘ ਚੰਨੀ, ਪੰਜਾਬ ਦਾ ਪਹਿਲਾ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ, ਤੁਸੀਂ ਸਾਰੇ ਜਾਣਦੇ ਹੋ। ਚੰਨੀ ਸਾਹਿਬ ਜਾਂਦੇ ਨੇ, ਇਹ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ। ਬਹੁਤ ਵੱਡਾ ਖੁਲਾਸਾ ਕਰਨ ਜਾ ਰਿਹਾ ਮੈਂ ਤੁਹਾਡੇ ਸਾਹਮਣੇ। Dallewal ਨੂੰ ਲੈ ਕੇ ਇੱਕ ਐਸੀ ਖਬਰ ਕਿ ਮਰਨ ਵਰਤ ਦੀ ਜਿਹੜੀ ਪੂਰੀ ਕਹਾਣੀ, ਪੂਰਾ ਸ਼ੋਰ ਮੱਚਿਆ ਸੀ, ਕਿਤੇ ਵੱਡੇ ਵੱਡੇ ਪਹਿਰੇ ਲਾਏ ਜਾਂਦੇ ਸੀ ਵੀ ਅੱਜ Dallewal ਨੂੰ ਚੱਕ ਕੇ ਨਾ ਲੈ ਜਾਣ, ਅੱਜ Dallewal ਦੇ ਨਾਲ ਇਹ ਨਾ ਹੋ ਜੇ, ਅੱਜ Dallewal ਦਾ ਭਾਰ ਘਟ ਗਿਆ, ਕਿਉਂਕਿ ਬਹੁਤ ਵੱਡੀ ਸਥਿਤੀ ਦੇ ਥੱਲੇ ਜਾ ਚੁੱਕੇ ਸੀ। ਬੇਹੱਦ ਜ਼ਿਆਦਾ ਨਾਜ਼ੁਕ ਸਥਿਤੀ ਬਣੀ ਹੋਈ ਤਾਂ ਹਲੇ ਵੀ ਹੈ, ਪਰ ਉਹਨਾਂ ਨੂੰ ਲੈ ਕੇ ਇੱਕ ਵੱਡਾ ਮੋੜ ਆ ਚੁੱਕਿਆ। Dallewal ਦਾ ਜਿਹੜਾ ਮਰਨ ਵਰਤ ਰੱਖਿਆ ਹੋਇਆ ਸੀ, ਉਹ ਮਰਨ ਵਰਤ ਸਮਾਪਤ ਕਰ ਦਿੱਤਾ ਗਿਆ। ਤਾਂ ਤੁਸੀਂ ਕਹੋਗੇ ਵੀ ਇਹ ਕਿਵੇਂ ਹੋ ਸਕਦਾ? ਤਾਂ ਮੈਂ ਤੁਹਾਡੇ ਸਾਹਮਣੇ ਇਹਦਾ ਪੂਰਾ ਵੀਡੀਓ ਦਿਖਾਉਣ ਜਾ ਰਿਹਾ ਕਿ Dallewal ਦਾ ਜਿਹੜਾ ਮਰਨ ਵਰਤ ਸੀ, ਉਹਨੂੰ ਦਰਅਸਲ ਰੂਪਰੇਖਾ ਉਹਦੀ ਹੋਰ ਬਣਾ ਦਿੱਤੀ ਗਈ ਹੈ, ਤਾਂ ਕਿ ਜਿਹੜੀ ਸਰਕਾਰ ਹੈ, ਸਰਕਾਰ ਨੇ ਮੰਗਾਂ ਜਿਹੜੀਆਂ ਸੀ ਉਹ ਮੰਨ ਲਈਆਂ ਨੇ ਔਰ ਦੂਜੇ ਪਾਸੇ ਸਰਕਾਰ ਅੜੀ ਹੋਈ ਸੀ। ਔਰ ਜਿਹੜਾ ਚੰਨੀ ਨੇ ਕਹੀ ਅੱਜ ਇਹ ਜਾ ਕੇ ਗੱਲ, ਉੱਥੇ ਜਾ ਕੇ ਦੁਬਾਰਾ ਇੱਕ ਵਾਰੀ ਪਹਿਲਾਂ ਗਏ ਔਰ ਹੁਣ ਫੇਰ ਚਲੇ ਗਏ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਰਾਹੁਲ ਗਾਂਧੀ ਤੇ ਅਸੀਂ ਸਾਰੇ ਵਿਚਾਰ ਕਰਾਂਗੇ ਤੇ ਮੈਂ ਕੱਲ ਨੂੰ ਜਾਊਂਗਾ ਉੱਥੇ ਤੇ ਉੱਥੇ ਵੀ ਬੋਲੂੰਗਾ, ਯਾਨੀ ਪਾਰਲੀਮੈਂਟ ਦੇ ਵਿੱਚ। ਔਰ ਹੁਣ ਜਿਹੜੀ ਖਬਰ ਆਈ ਹੈ, ਇਹਦੇ ਵਿੱਚ ਮੈਂ ਤੁਹਾਨੂੰ ਇਹਦਾ ਵੀਡੀਓ ਸੁਣਾਉਣ ਜਾ ਰਿਹਾ ਕਿ Dallewal ਦਾ ਮਰਨ ਵਰਤ ਆ ਜਿਹੜਾ ਉਹ ਸਮਾਪਤ ਹੋ ਚੁੱਕਿਆ ਔਰ ਇਹ ਚੰਨੀ ਸਾਹਿਬ ਦੇ ਜਾਣ ਤੇ ਜਿਹੜਾ ਮੁਹਿੰਮ ਪੂਰੀ ਸਿਰਜੀ ਗਈ ਹੈ ਕਿ ਤੁਸੀਂ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਓ, ਇਹ ਸਰਕਾਰ ਹੈ ਜਿਹੜੀ ਇਹ ਤੁਹਾਡੀ ਗੱਲ ਨਹੀਂ ਮੰਨਣੀ ਤੇ ਤੁਸੀਂ ਜਿਵੇਂ ਮੈਂ ਕਹੂੰਗਾ ਉਵੇਂ ਆਪਾਂ ਇਸ ਜਿਹੜੇ ਯੁੱਧ ਨੂੰ, ਇਸ ਮੋਰਚੇ ਨੂੰ ਰੂਪਰੇਖਾ ਦੇ ਹਿਸਾਬ ਦੇ ਨਾਲ ਆਪਣੇ ਢੰਗ ਦੇ ਨਾਲ ਚਲਾਵਾਂਗੇ ਤੇ ਅਸੀਂ ਤੁਹਾਡੇ ਨਾਲ ਖੜੇ ਹਾਂ। ਤਾਂ Dallewal ਦਾ ਸਾਥੀਓ ਜਿਹੜਾ ਮਰਨ ਵਰਤ ਆ ਉਹ ਸਮਾਪਤ ਹੋ ਚੁੱਕਿਆ। ਇਹਦਾ ਵੀਡੀਓ ਮੇਰੇ ਹੱਥ ਦੇ ਵਿੱਚ ਆ, ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਪੂਰੀ ਗੌਰ ਦੇ ਨਾਲ ਸੁਣਨਾ ਤੇ ਬਾਅਦ ਦੇ ਵਿੱਚ ਇਸ ਦੇ ਉੱਤੇ ਪੂਰੀ ਪ੍ਰਤੀਕਿਰਿਆ ਵੀ ਦੇਣੀ ਆ। ਤੇ ਇਸੇ ਮੁੱਦੇ ਤੇ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰਦਾ ਸਾਂਝੇ।
ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਤੇ ਮੌਜੂਦਾ ਲੋਕ ਸਭਾ ਮੈਂਬਰ ਜਲੰਧਰ ਤੋਂ ਚਰਨਜੀਤ ਚੰਨੀ ਨੇ Dallewal ਨੂੰ ਜਾ ਕੇ ਮਿਲੇ। Dallewal ਨੂੰ ਮਿਲਣ ਤੋਂ ਬਾਅਦ ਚਰਨਜੀਤ ਚੰਨੀ ਨੇ ਕਰ ਦਿੱਤਾ ਵੱਡਾ ਐਲਾਨ। Dallewal ਦੀ ਸਿਹਤ ਨੂੰ ਲੈ ਕੇ ਚਰਨਜੀਤ ਚੰਨੀ ਨੇ ਕਿਹਾ ਕਿ ਤੁਸੀਂ ਆਪਣੀ ਸਿਹਤ ਸੰਭਾਲੋ ਤੇ ਸੰਘਰਸ਼ ਨੂੰ ਨਵਾਂ ਰੂਪ ਦਿਓ। ਜੋ Dallewal ਨੇ ਚਰਨਜੀਤ ਚੰਨੀ ਦੀ ਗੱਲ ਮੰਨ ਕੇ ਆਪਣਾ ਮਰਨ ਵਰਤ ਖਤਮ ਕਰਨ ਦਾ ਐਲਾਨ ਕਰ ਦਿੱਤਾ ਹੈ। Dallewal ਤੇ ਚਰਨਜੀਤ ਚੰਨੀ ਦੋਨੋਂ ਹੀ ਕਿਸਾਨੀ ਅੰਦੋਲਨ ਨੂੰ ਹੋਰ ਵੱਡਾ ਤੇ ਨਵਾਂ ਰੂਪ ਦੇਣਗੇ। ਕੀ ਯੋਜਨਾ ਬਣਾਈ ਹੈ ਚਰਨਜੀਤ ਚੰਨੀ ਨੇ Dallewal ਨਾਲ ਰਲ ਕੇ, ਜੋ ਵੱਡੀ ਖਬਰ ਆਈ ਹੈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਮੌਜੂਦਾ ਲੋਕ ਸਭਾ ਮੈਂਬਰ ਚਰਨਜੀਤ ਚੰਨੀ ਨੇ ਜਿਵੇਂ ਹੀ ਅੱਜ ਜਗਜੀਤ ਸਿੰਘ Dallewal ਦੇ ਖਨੌਰੀ ਬਾਰਡਰ ਤੇ ਪਹੁੰਚ ਕੇ ਉਹਨਾਂ ਨਾਲ ਮੁਲਾਕਾਤ ਕੀਤੀ ਔਰ ਬਿਲਕੁਲ ਉਹਨਾਂ ਦੇ ਕੋਲ ਬੈਠ ਕੇ ਉਹਨਾਂ ਨੂੰ ਮਿਲੇ ਤੇ ਉਹਨਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਨੇ। Dallewal ਨੇ ਵੀ ਚਰਨਜੀਤ ਚੰਨੀ ਦੀ ਹਰੇਕ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ। ਚਰਨਜੀਤ ਚੰਨੀ ਨੇ Dallewal ਨੂੰ ਕਿਹਾ ਕਿ ਤੁਸੀਂ ਜੇ ਮਰਨ ਵਰਤ ਤੇ ਬੈਠੇ ਰਹੋਗੇ ਤਾਂ ਸਾਡਾ ਕੇਂਦਰ ਦੀ ਸਰਕਾਰ ਨੇ ਤੁਹਾਡੀ ਗੱਲ ਨਹੀਂ ਸੁਣਨੀ, ਮੈਂ ਤੁਹਾਡੇ ਨਾਲ ਚੱਲਾਂਗਾ ਔਰ ਤੁਸੀਂ ਆਪਣਾ ਮਰਨ ਵਰਤ ਖਤਮ ਕਰੋ ਤੇ ਆਪਾਂ ਕੇਂਦਰ ਦੇ ਕੋਲ ਪ੍ਰਧਾਨ ਮੰਤਰੀ ਦੇ ਅੱਗੇ ਜਾ ਕੇ ਆਪਣਾ ਜਿਹੜੇ ਕਿਸਾਨੀ ਮੰਗਾਂ ਨੇ ਦੱਸੀਏ ਔਰ ਆਪਣੀਆਂ ਕਿਸਾਨੀ ਮੰਗਾਂ ਹੱਲ ਕਰਵਾਈਏ। ਸੋ ਕਿਸਾਨ ਆਗੂ Dallewal, ਜਿਨ੍ਹਾਂ ਦੇ ਅੱਜ 26 ਦਿਨ ਹੋ ਗਏ ਨੇ ਭੁੱਖ ਹੜਤਾਲ ਤੇ ਬੈਠਿਆਂ ਨੂੰ, ਅੱਜ 27ਵਾਂ ਦਿਨ ਹੈ। ਇੱਕ ਪਾਸੇ Dallewal ਦੀ ਸਿਹਤ ਕਮਜ਼ੋਰ ਹੋ ਰਹੀ ਹੈ, ਦੂਜੇ ਪਾਸੇ ਲਗਾਤਾਰ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਉਹਨਾਂ ਨੂੰ ਮਿਲਣ ਲਈ ਪਹੁੰਚ ਰਹੇ।
ਲੈ ਵੀ ਸਾਥੀਓ, ਗੱਲ ਇਹ ਹੈ ਵੀ ਮੈਂ ਤੁਹਾਡੇ ਸਾਹਮਣੇ ਇੱਕ ਐਸਾ ਸ਼ਖਸ ਪੇਸ਼ ਕਰਨ ਜਾ ਰਿਹਾ ਜਿਹਨੂੰ ਤੁਸੀਂ ਅਕਸਰ ਦੇਖਿਆ ਵੀ ਹੋਊਗਾ। ਤਾਂ ਹੁਣ ਮੈਂ ਇਹਨੂੰ ਯਾਰ ਆਪਣੀ ਜ਼ਬਾਨ ਦੇ ਵਿੱਚੋਂ ਕੀ ਕਵਾਂ। ਅਕਸਰ ਤੁਸੀਂ ਵੀ ਦੇਖਿਆ ਹੋਣਾ, ਆਪਾਂ ਵੱਡੇ ਬਜ਼ੁਰਗਾਂ ਦੀ ਕਦਰ ਕਰਦੇ ਆਂ ਤੇ ਉਹਨਾਂ ਨੂੰ ਮੰਦਾ ਚੰਗਾ ਬੋਲਣ ਤੋਂ ਆਪਣੇ ਆਪ ਨੂੰ ਰੋਕ ਕੇ ਰੱਖਦੇ ਆਂ ਵੀ ਅਗਲਾ ਇਹ ਨਾ ਕਹਿ ਦੇ ਵੀ ਸਿਆਣੇ ਬੰਦੇ ਨੂੰ ਇਹ ਕੀ ਬੋਲਤਾ ਯਾਰ। ਪਰ ਲਾਇਕ ਇਸੇ ਗੱਲਾਂ ਦੇ ਇਹ ਬੰਦਾ। ਦੇਖੋ, ਇੱਕ ਪਾਸੇ ਮੇਰੀ ਲੱਖਾ ਸਿੰਘ ਸਿਧਾਣਾ ਦੇ ਨਾਲ ਬੜੀ ਗੂੜ੍ਹੀ ਇੱਕ ਦੋਸਤੀ ਕਹਿ ਸਕਦੇ ਆ, ਵੱਡਾ ਭਰਾ ਆਪਣਾ ਉਹ, ਤੇ ਜਦੋਂ ਮੇਰੀ ਇਹ ਵੀਡੀਓ ਉਹ ਦੇਖੂਗਾ, ਉਹ ਵਾਕਈ ਕਹੂਗਾ ਵੀ ਇਹ ਸਹੀ ਕੀਤਾ। ਕਿਉਂ? ਕਿਉਂਕਿ ਤੁਸੀਂ ਵੀ ਕਹੋਗੇ, ਆ ਬੰਦਾ ਦੇਖ ਲਓ, ਇੱਕ ਪੱਤਰਕਾਰ ਹੈ, ਕਿਹੋ ਜਿਹੀ ਖਬਰ ਦਿੱਤੀ ਹੈ, ਦੇਖ ਵੀ ਲਓ ਇਹ ਹੈ ਕੌਣ ਹੈ। ਉਹ ਯਾਰ ਬੜਾ ਮਾੜਾ ਬੰਦਾ, ਇਹਨਾਂ ਨੇ ਕਮੈਂਟ ਬਾਕਸ ਬੰਦ ਕਰ ਲਿੱਤੇ ਨੇ ਆਪਦੇ ਕਿ ਸਾਨੂੰ ਲੋਕ ਗਾਲਾਂ ਕੱਢਣਗੇ। ਝੂਠੀ ਖਬਰ ਪਾਈ ਹੈ ਇਸ ਬੰਦੇ ਨੇ, ਕਹਿੰਦਾ Dallewal ਨੇ ਧਰਨਾ ਹੀ ਖਤਮ ਕਰ ਲਿੱਤਾ। ਉਹ ਜਿਹੜਾ ਉਹ ਸੂਰਮਾ ਬਜ਼ੁਰਗ ਬੰਦਾ 75 ਸਾਲ ਦੀ ਉਮਰ ਦੇ ਵਿੱਚ ਇੱਕ ਐਸੀ ਲੜਾਈ ਲੜਨ ਨਿਕਲਿਆ ਕਿ ਜਿਹਦੇ ਨਾਲ ਸਾਡੀ ਨੌਜਵਾਨੀ ਨੂੰ ਪ੍ਰੇਰਣਾ ਮਿਲਦੀ ਹੈ ਤੇ ਸਾਡੇ ਯੋਧਿਆਂ ਨੇ ਵੀ ਐਸੀਆਂ ਜਿਹੜੀਆਂ ਜੰਗਾਂ ਨੇ ਉਹ ਜਿੱਤੀਆਂ ਨੇ, ਜਿਵੇਂ ਕਿ ਸ਼ਹੀਦ ਭਗਤ ਸਿੰਘ ਦੀ ਨਾਂ ਲਈਏ ਤਾਂ ਉਹਨਾਂ ਨੇ ਵੀ ਭੁੱਖ ਹੜਤਾਲ ਕੀਤੀ ਸੀ ਜੇਲ੍ਹ ਦੇ ਵਿੱਚ। ਤਾਂ ਹੁਣ ਇਸ ਬੰਦੇ ਨੇ ਖਬਰ ਦਿੱਤੀ ਹੈ, ਕਹਿੰਦਾ ਵੀ Dallewal ਦਾ ਜਿਹੜਾ ਧਰਨਾ ਤੇ ਜਿਹੜਾ ਮਰਨ ਵਰਤ ਆ ਉਹ ਸਮਾਪਤ ਕਰ ਲਿੱਤਾ ਗਿਆ, ਸਿੱਧਾ ਹੀ ਕਹਿ ਦਿੱਤਾ ਵੀ ਸਮਾਪਤ ਹੈ। ਤਾਂ ਸਾਡੇ ਲੋਕਾਂ ਦੇ ਦਿਲਾਂ ਦੇ ਵਿੱਚ ਕੀ ਜਾਊ? ਜਿਹੜੇ ਸਾਡੇ ਭੋਲੇ ਭਾਲੇ ਕੁਝ ਲੋਕ ਹੁੰਦੇ ਨੇ, ਉਹ ਸੱਚ ਸਮਝ ਲੈਂਦੇ ਨੇ। ਤਾਂ ਇਹਨਾਂ ਲੋਕਾਂ ਦੀਆਂ ਵਜ੍ਹਾ ਦੇ ਨਾਲ ਸਾਡਾ ਪੰਜਾਬ ਅੱਜ ਵੀ ਜੂਝਦਾ ਜੂਝਦਾ। ਪੰਜਾਬ ਐਵੇਂ ਨਹੀਂ ਕਿਹਾ ਕਿਸੇ ਨੇ, ਵਾਕਈ ਜੂਝ ਰਿਹਾ।
ਇਹ ਜਿਹੜੇ ਲੋਕ ਨੇ, ਇਹ Dallewal ਨੂੰ ਇਹ ਨਹੀਂ ਦੇਖਦੇ ਵੀ ਕਿਹੜੀ ਸਥਿਤੀ ਦੇ ਵਿੱਚ ਹੈ, ਉਹਦੇ ਉੱਤੇ ਮਖੌਲ, ਉਹਦੇ ਉੱਤੇ ਟਿੱਪਣੀਆਂ, ਉਹਦੀਆਂ ਕਹਾਣੀਆਂ, ਮਾੜੀਆਂ ਕਹਾਣੀਆਂ ਬਣਾ ਕੇ ਪੇਸ਼ ਕਰ ਰਹੇ ਨੇ ਯਾਰ। ਆ ਦੇਖ ਲਓ, ਸਿਆਣਾ ਸੋਥਾ ਬੰਦਾ ਕਹਿੰਦਾ ਮੈਂ ਪੱਤਰਕਾਰ ਹਾਂ। ਇਹ ਬਾਈ ਹੈ ਕੋਈ ਡਾਕਟਰ ਹੈ, ਚੜ੍ਹਦੀ ਕਲਾ ਲਾਈਵ ਇਹਦਾ ਚੈਨਲ ਹੈ। ਤਾਂ ਵੈਸੇ ਮੈਂ ਦੱਸਣਾ ਨਹੀਂ ਚਾਹੁੰਦਾ ਸੀ ਕਿਉਂਕਿ ਇਹ ਪ੍ਰਮੋਟ ਹੋ ਜਾਂਦੀ ਇੱਕ ਦੂਜੇ ਦੀ ਗੱਲ, ਪਰ ਜੇ ਕੋਈ ਵੀਰ ਇਸ ਦੇ ਨਾਲ ਜੁੜ ਵੀ ਗਿਆ ਤਾਂ ਇਹਨੂੰ ਗਾਲਾਂ ਲਾਜ਼ਮੀ ਕੱਢੋਗੇ ਕਿਵੇਂ? ਕਮੈਂਟ ਬਾਕਸ ਬੰਦ ਨੇ, ਤੁਸੀਂ ਇਹਨਾਂ ਨੂੰ ਕਮੈਂਟ ਨਹੀਂ ਲਿਖ ਸਕਦੇ। ਐਡਾ ਮਾੜਾ ਬੰਦਾ, ਕਿੰਨੀਆਂ ਖਬਰਾਂ ਝੂਠੀਆਂ ਪਾਈਆਂ ਇਹਨੇ ਯਾਰ। ਕਹਿੰਦਾ Dallewal ਨੇ ਧਰਨਾ ਚੱਕ ਲਿਆ ਜੀ, ਚੰਨੀ ਨੇ ਐ ਕਹਿਤਾ ਜੀ। ਸੋ ਇਸ ਕਰਕੇ ਮੈਂ ਤੁਹਾਡੇ ਤੇ ਕਿਹਦੀ ਗੱਲ ਲੈ ਕੇ ਆਇਆ ਨਾ ਜਿਹੜੀ, ਇਸ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਆਧਾਰਨਾ ਜ਼ਰੂਰ ਹੋਣੀ ਚਾਹੀਦੀ ਹੈ ਯਾਰ ਗੱਲ ਦੀ। ਚਲੋ ਠੀਕ ਆ, ਤੁਸੀਂ ਲਿਖਤਾ ਉੱਤੇ, ਬੋਲੀ ਵੀ ਉਹੀ ਜਾਂਦਾ ਬੰਦਾ। ਕਹਿੰਦਾ Dallewal ਨੂੰ ਖਤਮ ਹੀ ਕਰਤਾ ਧਰਨਾ, ਵਰਤ ਖਤਮ ਹੋ ਗਿਆ, ਫਲਾਨਾ ਹੋ ਗਿਆ। ਸੋ ਇਸ ਕਰਕੇ ਮੇਰੀ ਬੇਨਤੀ ਆ, ਵੱਡੇ ਪੱਧਰ ਤੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤਾਂ ਕਿ ਹਜ਼ਾਰਾਂ ਲੋਕਾਂ ਦੇ ਵਿੱਚ ਉਹਦਾ ਮੈਸੇਜ ਗਿਆ, ਲੋਕਾਂ ਦੇ ਉੱਤੇ ਕੀ ਬੀਤ ਰਹੀ ਹੈ। ਕਮੈਂਟ ਕਰਕੇ ਤੁਸੀਂ ਉਹਨਾਂ ਨੂੰ ਪੁੱਛ ਵੀ ਨਹੀਂ ਸਕਦੇ ਵੀ ਤੁਸੀਂ ਇਹ ਗੱਲ ਕਹਿ ਕੀ ਰਹੇ ਹੋ, ਕਿਉਂਕਿ ਕਮੈਂਟ ਬਾਕਸ ਬੰਦ ਨੇ। ਆਪਣੇ ਕਮੈਂਟ ਬਾਕਸ ਖੁੱਲੇ ਨੇ, ਕਿਉਂਕਿ ਇਸ ਕਰਕੇ ਸਾਡੀ ਕੋਈ ਵੀਡੀਓ ਦੇ ਵਿੱਚ ਕੋਈ ਨਕਲੀ ਕੰਮ ਮੈਂ ਨਹੀਂ ਕਰਦਾ, ਨਾ ਗਲਤ ਕਿਸੇ ਨੂੰ ਸ਼ਬਦਾਵਲੀ ਦਾ ਯੂਜ਼ ਕਰਨਾ ਤੇ ਨਾ ਕਰੀਏ। ਤਾਂ ਤੁਸੀਂ ਸਾਰੇ ਸਾਥੀ ਜਾਣਦੇ ਹੋ। ਤਾਂ ਅੱਜ ਮੈਂ ਇਹ ਵੀਡੀਓ ਬਣਾਉਂਦਾ ਨਹੀਂ ਸੀ, ਮੈਨੂੰ ਬਣਾਉਣੀ ਪਈ ਕਿ Dallewal ਸਾਹਿਬ ਦੇ ਦੇਖੋ ਮੈਂ ਪਹਿਲਾਂ ਬਹੁਤ ਸਾਰੀਆਂ ਹੱਕ ਦੇ ਵਿੱਚ ਵੀ ਪਾ ਚੁੱਕਿਆ, ਇਹ ਵੀ ਤੁਸੀਂ ਜਾਣਦੇ ਹੋ। ਤਾਂ ਠੀਕ ਆ ਸਾਥੀਓ, ਬਾਕੀ ਤੁਹਾਡੀ ਪ੍ਰਕਿਰਿਆ ਮੈਂ ਦੇਖਦਾ ਕੀ ਆਉਂਦੀ ਹੈ ਇਸ ਵੀਡੀਓ ਤੇ, ਕਮੈਂਟਾਂ ਦੇ ਜ਼ਰੀਏ ਮੈਂ ਤੁਹਾਡੇ ਜਵਾਬ ਦੇਵਾਂਗਾ। ਤਾਂ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ ਟੌਪਿਕ।